ਭਾਜੀ ਮੈਂ
ਐਤਕੀ ਦੇਖੋ ਜਿੱਤਾਂਗੇ ਜੇ ਬੇਈਮਾਨੀ ਨਾ ਹੋਈ ਤੇ।
ਅੱਛਾ।
ਤੇ ਜੇ ਬੇਈਮਾਨੀ ਹੋਈ ਫਿਰ ਹਾਰ ਜਾਂਗੇ।
ਚੰਨੀ ਵਾਸਤੇ ਪ੍ਰਚਾਰ ਬਹੁਤ ਕੀਤਾ, ਚੰਨੀ ਨੂੰ ਤਾਂ ਭਰਾ ਵੱਡਾ
ਨਹੀਂ, ਮੈਂ ਕਿਸੇ ਵਾਸਤੇ ਪ੍ਰਚਾਰ ਨਹੀਂ ਕੀਤਾ, ਸਾਰੇ ਆਪਣੇ ਭਰਾ ਵਾ, ਇਦਾਂ ਦੀ ਗੱਲ ਨਹੀਂ ਹੈਗੀ। ਇਹਨਾਂ ਲੀਡਰਾਂ ਕੋਲ ਮੈਂ ਇਹ ਸਿੱਖਣਾ ਚਾਹੁੰਦਾ ਵੀ ਇਹਨਾਂ ਨੂੰ ਵੋਟਾਂ ਕਿੱਦਾਂ ਪੈਂਦੀਆਂ।
ਉਹ ਗਿੱਦੜ ਸਿੰਘ ਦੀ ਗੱਲ ਆਖਦੇ।
ਗਿੱਦੜ ਸਿੰਘ ਦੀ ਗੱਲ ਆ, ਉਹ ਗਿੱਦੜ ਸਿੰਘ ਇਹਨਾਂ ਕੋਲ ਪੁੱਛਣੀ ਹੈ ਕਿੱਦਾਂ ਕਿੱਦਾਂ ਕਿ ਕਿਉਂ ਤੇ ਕਿੱਥੇ, ਉਹ ਸਭ ਇਹਨਾਂ ਕੋਲ ਰਿਕਾਰਡ ਮਿਲੂਗੇ ਮੈਨੂੰ ਵੀ, ਦੁਬਾਰਾ ਤਾਂ ਹੀ ਜਿੱਤੂੰਗਾ। ਦੇਖੋ, ਅੱਜ ਕੀ ਮੈਂ ਚਿੱਕੜ 'ਚ ਨਹਾਉਣਾ ਜੀ।
ਕੁੱਤਾ ਫੜਨਾ ਕਿ ਬਨੈਣ ਫੜਨਾ?
ਜੇ ਮੈਂ ਇੱਥੋਂ ਹਾਰ ਗਿਆ ਨਾ, ਮੈਂ ਚਿੱਕੜ 'ਚ ਜਾਂਦੇ ਲੰਮੇ ਪੈ ਜਾਣਾ ਵਾ। ਲਾਸਟ ਦਾ ਦਾਅ ਵਾ ਸਾਡਾ, ਕਿਉਂਕਿ ਫਿਰ ਅੱਗੇ ਦੇਖੀ ਜਾਊਗੀ। ਤੇ ਜਨਤਾ ਨੇ ਰੁਪਈਆ ਰੁਪਈਆ ਦਿੱਤਾ, ਇੱਕ ਇੱਕ ਰੁਪਇਆ ਦਿੱਤਾ, ਦੋ ਦੋ ਰੁਪਏ ਤੇ ਅਸੀਂ ਜਨਤਾ ਦੇ ਬੜੇ ਆਭਾਰੀ ਆ। ਉਹਨਾਂ ਨੇ ਸਾਨੂੰ ਇਲੈਕਸ਼ਨ 'ਚ ਖੜਾ ਕੀਤਾ। ਆਹ ਕੁੜਤਾ ਵੀ ਜਨਤਾ ਨੇ ਲੈ ਕੇ ਦਿੱਤਾ, ਆ ਬੂਟ ਵੀ ਜਨਤਾ
ਇੱਕ ਗੱਲ ਹੋਰ ਵੀ ਜਾਣਨੀ ਚਾਹਾਂਗਾ ਕਿ ਜਲੰਧਰ ਵੈਸਟ ਦਾ ਇਹ ਲੱਗਦਾ ਇੰਨਾ ਫਤਵਾ ਮਹਿੰਦਰ ਭਗਤ ਨੂੰ ਕਿਉਂ ਮਿਲਿਆ, ਕਾਰਨ ਕੀ ਸਮਝਦੇ ਹੋ?
ਦੇਖੋ, 92 ਐਮਐਲਏ, ਇੱਕ ਮੁੱਖ ਮੰਤਰੀ ਸਾਹਿਬ, ਠੀਕ ਹੈ ਜੀ। ਸਾਡੇ ਮਗਰ ਤਾਂ ਅਸੀਂ ਇਕੱਲੇ ਸ਼ੇਰ ਸੀਗੇ, ਹਜ਼ਾਰਾਂ ਦੁਨੀਆ ਕਰੋੜਾਂ ਰੁਪਈਆ ਵੰਡ ਦਿੱਤਾ।
ਮਾੜੀ ਗੱਲ ਨਹੀਂ ਹੈ ਕਿ ਆਪਣੇ ਉਮੀਦਵਾਰ ਪਿੱਛੇ ਸਾਰੀ ਵਾਹ ਲਾਣੀ, ਮਾੜੀ ਗੱਲ।
ਮੈਂ ਤੁਹਾਨੂੰ ਦੱਸਦਾ ਕਿ ਨਾ ਸ਼ਰਾਬ ਵੰਡੀ, ਨਾ ਪੈਸੇ ਵੰਡੇ, ਨਾ ਕੱਪੜੇ ਵੰਡੇ, ਨਾ ਬਦਾਮ ਵੰਡੇ, ਨਾ ਮਠਿਆਈ ਵੰਡੀ। ਅਸੀਂ ਤਾਂ ਕੁਝ ਨਹੀਂ ਵੰਡਿਆ। ਵੰਡਿਆ ਤੇ ਲੋਕਾਂ ਨੂੰ ਸਲੂਕ ਵੰਡਿਆ, ਪਿਆਰ ਮੁਹੱਬਤ ਵੰਡੀ ਆ, ਔਰ ਉਹਦੇ ਸਿਲਸਿਲੇ ਨਾਲ ਵੋਟ ਪਈ ਆ।
ਅੱਜ ਆਪਣਾ ਬਿਆਨ ਕਦੋਂ ਦਓਗੇ?
ਇਹ ਉਹ ਦੁੱਧ ਧੋਤੀ ਵੋਟ ਆ ਜਿਹੜੀ ਸੱਚਾਈ ਦੀ ਵੋਟ ਹੈ।
ਕਿੰਨੀ ਵੋਟ ਪਈ ਹੈ?
ਜਿੰਨੀ ਪਈ ਮੈਂ ਦੇਖ ਕੇ ਆਉਣਾ ਭਾਈ, ਫਿਰ ਤੁਹਾਨੂੰ ਦੱਸਦਾ, ਨਹੀਂ ਤੇ ਚਿੱਕੜ ਬਾਹਰ ਮੇਰਾ ਇੰਤਜ਼ਾਰ ਕਰ ਰਿਹਾ।
ਠੀਕ ਹੈ, ਠੀਕ ਹੈ।
ਭਾਜੀ ਮੈਂ
ਭਾਜੀ ਮੈਂ ਭਾਜੀ ਮੈਂ ਭਾਜੀ ਮੈਂ ਭਾਜੀ ਮੈਂ ਭਾਜੀ ਮੈਂ ਭਾਜੀ ਮੈਂ ਭਾਜੀ ਮੈਂ ਭਾਜੀ ਮੈਂ।